ਨਵਦੀਪ ਢਿੱਲੋਂ ਜੀ ਦਾ ਹੁਸ਼ਿਆਰਪੁਰ ਤੋਂ ਸਵਾਲ ਆ, ਚੂਚੇ ਦੇ ਲੰਗੜੇਪਣ 'ਚ ਆਪਾਂ ਨੂੰ ਕਿਵੇਂ ਪਤਾ ਲੱਗੇ ਕਿ ਇਹ ਬੀ ਕੰਪਲੈਕਸ ਦੀ ਘਾਟ ਕਰਕੇ ਆ ਜਾਂ ਕੈਲਸ਼ੀਅਮ ਦੀ ਘਾਟ ਕਰਕੇ ਆ? ਕੀ ਅਸੀਂ ਇਹਨਾਂ ਨੂੰ ਦੋਨਾਂ ਨੂੰ ਇਕੱਠਿਆਂ ਨੂੰ ਪਾ ਸਕਦੇ ਹਾਂ, ਕੈਲਸ਼ੀਅਮ ਤੇ ਬੀ ਕੰਪਲੈਕਸ ਨੂੰ? ਪਹਿਲੀ ਚੀਜ਼ ਤਾਂ ਇਹ ਜੀ, ਇਹਦੀ ਪਛਾਣ ਕੋਈ ਔਖੀ ਨਹੀਂ। ਜਿਉਂਦੇ ਬੱਚੇ 'ਚ ਜ਼ਰੂਰ ਔਖੀ ਆ। ਜਦੋਂ ਕੋਈ ਬੱਚਾ ਵਿੱਚ ਮਰ ਗਿਆ ਤਾਂ ਆਪਾਂ ਉਹਦੀ ਲੱਤ ਤੋੜ ਕੇ ਦੇਖ ਸਕਦੇ ਹਾਂ। ਜੇ ਚਟਕ ਦੀ ਆਵਾਜ਼ ਆਉਂਦੀ ਆ ਤਾਂ ਕੈਲਸ਼ੀਅਮ ਪੂਰਾ ਆ। ਜੇ ਆਵਾਜ਼ ਨਹੀਂ ਆਉਂਦੀ, ਨਰਮ ਜੇ ਤਰੀਕੇ ਨਾਲ ਟੁੱਟ ਜਾਂਦੀ ਆ, ਤਾਂ ਕੈਲਸ਼ੀਅਮ ਦੀ ਘਾਟ ਆ। ਜੇ ਆਵਾਜ਼ ਆਉਂਦੀ ਆ ਤਾਂ ਤੁਸੀਂ ਬੀ ਕੰਪਲੈਕਸ ਪਾਉਣਾ ਆ। ਜੇ ਸ਼ਾਂਤੀ ਨਾਲ ਟੁੱਟ ਜਾਂਦੀ ਆ ਉਹ ਮਰੇ ਹੋਏ ਚੂਚੇ ਦੀ ਲੱਤ, ਜਿਉਂਦੇ ਦੀ ਨਹੀਂ ਤੋੜ ਕੇ ਦੇਖਣੀ ਆਪਾਂ ਨੇ, ਮਰੇ ਹੋਏ ਦੀ, ਤਾਂ ਕੈਲਸ਼ੀਅਮ ਪਾਉਣਾ ਹੈ ਜੇ ਆਵਾਜ਼ ਨਹੀਂ ਆਉਂਦੀ। ਪਰ ਜੇ ਤੁਹਾਨੂੰ ਨਹੀਂ ਪਛਾਣ ਆਈ, ਮੰਨ ਲਓ ਮੋਰਟੈਲਿਟੀ ਨਹੀਂ ਹੋਈ, ਤਾਂ ਤੁਸੀਂ ਦੋਵੇਂ ਇਕੱਠੇ ਪਾ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈ। ਬਸ ਕੈਲਸ਼ੀਅਮ ਦੇ ਵਿੱਚ ਬੀ ਕੰਪਲੈਕਸ ਨਹੀਂ ਰਲਾਉਣਾ, ਦੋਨਾਂ ਨੂੰ ਅੱਡ ਅੱਡ ਪਾਣੀ 'ਚ ਰਲਾਉਣਾ।